ਸਾਰੇ ਪਟਿਆਲਵੀਜ਼ ਨੂੰ ਸਤਿ ਸ਼੍ਰੀ ਅਕਾਲ ਜਿਵੇਂ ਕਿ ਇਹ ਮੀਡੀਆ ਹੀ ਚਾਹ ਰਹਾ ਤੇ ਲੋਕਾਂ ਦੀ ਵੀ ਕੁਐਰੀ ਆ ਰਹੀ ਹੈਗੀ ਕਿ ਜਿਹੜੀ ਮੌਕ ਡ੍ਰਿਲ ਹੋਣ ਵਾਲੀ ਹੈ ਬਲੈਕਆਊਟ ਹੋਣ ਵਾਲਾ ਹੈ ਉਹਦੇ ਵਿੱਚ ਕੀ ਹੋਣਾ ਹੈਗਾ ਤਾਂ ਮੇਰੀ ਸਾਰਿਆਂ ਨੂੰ ਇਸ ਮੈਸੇਜ ਤੇ ਰਾਈ ਇਹ ਸੂਚਨਾ ਦੇਣ ਦਾ ਫਰਜ਼ ਬਣਦਾ ਹੈਗਾ ਕਿ ਕਿਸੇ ਵੀ ਪੈਨਿਕ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਹੈਗੀ ਜਿਵੇਂ ਕਿ ਪਹਿਲਾਂ ਸਿਵਲ ਡਿਫੈਂਸ ਲਾਈਨਿੰਗ ਚੱਲਦੀ ਹੁੰਦੀ ਸੀਗੀ ਇਹੋ ਜਿਹੇ ਆ ਦੀ ਮੌਕ ਡ੍ਰਿਲਸ ਵੀ ਹੁੰਦੀਆਂ ਰਹੀਆਂ ਹੈਗੀਆਂ ਤਾਂ ਉਸੇ ਦੀ ਲਗਾਤਾਰਤਾ ਇਹ ਚੋਂ ਅਸੀਂ ਫੇਰ ਇਸ ਨੂੰ ਇੱਕ ਵਰੀ ਰਿਵਾਈਵ ਜੈ ਕਰ ਰਹੇ ਹਾਂ देखिया भी होना कि बॉर्डर जो होके भी हटी है तो there इज nothing टू panic पहली चीज ते दूजी जी just a preparedness परपेयरनेस है थोड़ी जी awareness दी कोशिश होंगी है कि जेकर कुछ कद है ता how to react to that situation ਤਾ ਇਹਦੇ ਵਿੱਚ ਜਿਹੜੇ ਸਾਇਰਨਸ ਹੁੰਦੇ ਹੈਗੇ ਉਹਨਾਂ ਦੀ ਅਸੀਂ ਟੈਸਟਿੰਗ ਵੀ ਕਰਾਂਗੇ ਤੇ ਕੱਲ ਨੂੰ ਇੱਕ ਛੋਟੀ ਜਿਹੀ ਡ੍ਰਿਲ ਅਸੀਂ ਕਰੀਬਨ 4 ਵਜੇ ਕਰਾਂਗੇ ਜਿਹਦੇ ਵਿੱਚ ਜਸਟ ਇਹਦਾ ਫਾਰਮੈਲਿਟੀ ਇਹ ਹੁੰਦੀ ਹੈ ਜਿੱਦਾਂ ਕਿ ਆਪਾਂ ਫਲੱਡ ਪ੍ਰੋਟੈਕਸ਼ਨ ਜਾਂ ਕਿਸੇ ਤਰੀਕੇ ਦੇ ਕਰਦੇ ਹਾਂ ਕਿ ਐਨਡੀਆਰਫ ਐਸਡੀਆਰਫ ਦੇ ਨਾਲ ਤਾਂ ਜੇ فرض ਕਰੋ ਕਿ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਡੀਕਲ ਫਾਇਰ ਫਾਈਟਿੰਗ ਹੋ ਗਈ ਆਪਣੀ ਪੁਲਿਸ ਲਾਈਨਿੰਗ ਹੋ ਗਈ ਬਾਕੀ ਸਾਰੀ ਸਿਵਲ ਡਿਫੈਂਸ ਲਾਈਨਿੰਗ ਹੋ ਗਈ ਕਿ ਕਿੱਦਾਂ ਆਪਾਂ ਰਿਐਕਟ ਕਰਨਾ ਹੈਗਾ ਉਹਦੇ ਬਾਰੇ ਹੈਗੀ ਤਾਂ ਇਟਸ ਜਸਟ ਅ ਡ੍ਰਿਲ नथिंग मोर और जो ब्लैकआउट की गल हैगी अ कोशिश करा कि लिमिटेड एरिया करके लोगों को सेंसिटाइज किया जा सकन कि सारेंस की कि आवाज होंगी है वॉट प्रीकोशन नीड टू भी टेकन अस वीडियो भी जारी कर दागे ताकि सारे बारे अवेयरनेस भी होके किसी किसी पैनिक की लड़ नहीं हैगी ਤੇ ਕੋਈ ਵੀ ਹੋਰ ਇਨਫਰਮੇਸ਼ਨ ਜਾਂ ਕੋਈ ਇਦਾਂ ਦੀ ਮਿਸ ਇਨਫਰਮੇਸ਼ਨ ਜਾਂ ਕਿਸੇ سوشل میڈیا 'ਤੇ ਰਾਈ ਚੱਲ ਰਹੀ ਹੈ ਤਾਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਜੋ ਵੀ ਕੁਝ ਹੋਊਗਾ ਅਸੀਂ ਫਰਸਟ ਹੈਂਡ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਇੱਕ ਅਵੇਰਨੈਸ ਡ੍ਰਿਲ ਹੈਗੀ ਤੇ ਮੈਨੂੰ ਲੱਗਦਾ ਹੈਗਾ ਕਿ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਪਹਿਲੇ ਹੁੰਦੀ ਆ ਰਹੀ ਹੈਗੀ ਉਸੇ ਦੀ ਲਗਾਤਾਰ ਤੇ ਕੰਟੀਨਿਊਟੀ 'ਚ ਡ੍ਰਿਲ ਹੈਗੀ ਥੈਂਕ ਯੂ